ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਸੀਗੇ ਗੰਨਾ ਬੰਨਣ ਤੇ ਤਿੰਨ ਪਾਰਟੀਆਂ ਲੱਗੀਆਂ ਗੰਨਾ ਬੰਨਣ। ਗੰਨਾ ਸਾਰਾ ਬੰਨਣੇ ਵਾਲਾ ਹੋਇਆ ਸੀਗਾ। ਆ ਪਚਾਨਵੇਂ ਆ, ਆ ਹੈਗਾ ਅੱਠ ਹਜ਼ਾਰ ਪੰਜ। ਇੱਧਰਲਾ ਪਲਾਟ ਹਾਲੇ ਹਟ ਕੇ ਹੁਣ ਬੰਨਣੇ ਵਾਲਾ। ਹਾਂਜੀ, ਅੱਛਾ ਜੀ, ਇਹ ਵੱਜ ਜਾਣਾ। ਚਲੋ ਇਹ ਵੀ ਹੋ ਜਾਣਾ ਸੈੱਟ। ਉਦਾਂ ਗੰਨਾ ਸੋਹਣਾ ਬੰਨਦੇ, ਉਦਾਂ ਇਹ ਸੋਹਣਾ ਬੰਨਦੇ ਗੰਨਾ। ਅੱਜ ਇੱਥੇ ਮੀਂਹ ਉਦਾਂ ਸਾਡੇ ਸੋਹਣਾ ਪੈ ਗਿਆ ਥੋੜਾ ਜਿਹਾ, ਤੇ ਪਿੰਡ ਵੱਲ ਘੱਟ ਪਿਆ। ਇੱਥੇ ਤਾਂ ਗੰਨੇ 'ਚ ਪਾਣੀ ਖੜਾ ਉਦਾਂ।
ਹੂੰ ਸਹੀ ਬਣਦੇ ਆ, ਠੀਕ ਨੀ?
ਹਾਂਜੀ ਹਾਂਜੀ,
ਸਹੀ ਹੈ। ਛੋਟੀਆਂ ਮੋਟੀਆਂ। ਉਹ ਹੈਰੀ, ਉਹ ਤਾਰਾਂ ਨਾਲ ਲੱਗੀਆਂ ਯਾਰ, ਮਾੜੀਆਂ ਵੀ ਐਨ ਨਾਲ ਲੱਗੀਆਂ ਉੱਪਰ।
ਹਾਂਜੀ, ਅੱਛਾ
ਉਹ ਤਾਂ ਹਾਲ ਚਕਾਉਣੀਆਂ ਪੈਣੀਆਂ ਹੁਣੇ।
ਹਾਂ, ਇਹ ਤਾਂ ਕਰਨਾ ਪੜੇਗਾ, ਕਰਨਾ ਹੀ ਪੈਣਾ ਭਾਜੀ ਇਹ ਤਾਂ।
ਹੈਂ, ਆਹ ਦੇ
ਇਹਦੇ ਵਿੱਚ ਡੰਡੇ ਲੱਗਣ ਕਿੱਦਾਂ ਕੱਸ ਹੋਣਗੀਆਂ?
ਡੰਡੇ ਨਹੀਂ, ਹੋਰ ਉੱਤੇ ਐਂਗਲ ਲਵਾਉਣੇ ਆ ਉਹ ਦੂਜੇ ਦੇ।
ਬਾਂਸ ਲਾਉਣੇ ਪੈਣਗੇ ਆਪ ਆਪਣੇ ਵਿੱਚ।
ਨਹੀਂ, ਉਹਦੇ ਉੱਤੇ ਐਂਗਲ ਲਵਾਉਣੇ ਆ ਉਹ ਤਾਰਾਂ ਦੇ ਉੱਤੇ, ਫੇਰ ਤਾਰਾਂ ਉੱਚੀਆਂ ਹੋ ਜਾਣੀਆਂ।
ਠੀਕ ਹੈ, ਠੀਕ ਹੈ, ਠੀਕ ਹੈ।
ਇਧਰੋਂ ਤਾਂ ਸਹੀ ਆ, ਉਧਰੋਂ ਉੱਚੀਆਂ ਹੋ ਜਾਣੀਆਂ।
ਨਹੀਂ ਚਾਹੀ ਜ਼ਰੂਰ ਚਾਹੀਦਾ ਇੰਨਾ ਕੰਮ ਤਾਂ ਫਿਰ।
ਹੈਂ, ਆਹ ਉਧਰੋਂ ਥੱਲੇ ਖੰਭਾ ਦੂਰ ਆ, ਹੈਂ, ਉਹਦੇ ਕਰਕੇ ਆ।
ਇਹ ਤਾਂ ਚਾਹੀਦਾ ਭਾਜੀ ਜ਼ਰੂਰ। ਗੰਨਾ ਸਾਰਾ ਹੀ ਉੱਪਰੋਂ ਇੱਕ ਸਾਰ ਆ, ਕੋਈ ਨਹੀਂ ਇਦਾਂ ਦਾ ਹੈਗਾ। ਤਾਰਾਂ ਵੀ ਬਹੁਤ ਵਿੱਚ ਹੀ ਲੱਗ ਗਿਆ ਤਾਰਾਂ ਦੇ ਜਾ ਕੇ। ਹਾਲੇ ਟਾਈਮ ਹਾਲੇ ਹੋਰ ਲੈਣਾ ਇਹਨੇ, ਹਾਲੇ ਵਧੀ, ਹੁਣ ਤਾਂ ਸਟਾਰਟ ਹੋਇਆ ਹਾਲੇ।
ਸਪੋਰਟ ਨਹੀਂ ਰਹਿੰਦੀ ਸਿੰਗਲ ਸਾਈਡ ਦੀ ਹੈ।
ਹਾਂਜੀ,
ਸਿੰਗਲ ਸਾਈਡ ਨੂੰ ਸਪੋਰਟ ਨਹੀਂ ਰਹਿੰਦੀ, ਮਿੱਟੀ ਜ਼ਿਆਦਾ ਲੱਗਣੀ ਚਾਹੀਦੀ।
ਜ਼ਿਆਦਾ ਚਾਹੀਦੀ ਹੈ ਨਾ।
ਜਿਹੜਾ ਪੰਜ ਫੁੱਟ ਦੇ ਹੈ, ਉਹ 'ਚ ਹੁਣ ਟਰੈਕਟਰ ਲੰਘ ਜਾਂਦਾ ਇਹਨਾਂ ਦਿਨਾਂ 'ਚ, ਪੰਜ ਫੁੱਟ ਇੱਕ ਇੰਚ ਤੇ।
ਹਾਂਜੀ, ਆਹ ਥੋੜ੍ਹਾ ਜਿਹਾ ਲੇਟ ਬੀਜ ਹੋਇਆ ਸੀਗਾ, ਉੱਦਾਂ ਠੀਕ ਆ, ਖੂੰਜੇ ਆ ਥੋੜ੍ਹੇ ਜਿਹਾ ਇੱਦਾਂ, ਬਾਕੀ ਸਾਰਾ ਠੀਕ ਆ। ਉਹ ਪਰਲਾ ਪਲਾਟ ਵੀ ਸਾਰਾ ਹੋ ਗਿਆ ਆ ਬੰਨਣੇ ਵਾਲਾ, ਉਹ ਅੱਜ ਬੰਨਣਗੇ। ਤੇ ਇਹਦੇ ਵਿੱਚੋਂ ਪਰੇ ਖੂੰਜੇ ਤੇ ਆ, ਉਹ ਪਰੇ ਡੇਢ ਖੇਤ ਆ, ਉਹ ਸਿਰੇ ਤੇ ਪਚਾਨਵੇਂ ਜਾ ਕੇ ਉਹ ਵੀ ਬੰਨਣਾ, ਤਾਂ ਰਾਹ ਦੇ ਨਾਲ ਥੋੜ੍ਹਾ ਜਿਹਾ ਛੱਡਣਗੇ। ਹਾਂਜੀ, ਤੇ ਇੱਧਰ ਉਹ ਥੋੜ੍ਹਾ ਜਿਹਾ ਜਿਹਦਾ ਵਿੱਚ ਬੈਠਾ ਉਹ ਹੈਗਾ ਕਿਸੇ ਦਾ ਆਪਣਾ, ਇੱਦਾਂ ਘੁੰਮ ਜਾਂਦਾ ਸਾਰੇ। ਤੇ ਪਰੇ ਸੜਕ ਪਰਲੇ ਪਾਸੇ ਵੀ ਸੜਕ ਆ, ਦੋਨੇ ਪਾਸੇ ਨੂੰ ਟਰਾਲੀਆਂ ਨਿਕਲ ਜਾਂਦੀਆਂ।
ਇਹ ਟ੍ਰੈਂਚ ਵਾਲਾ ਬੰਨ੍ਹਦੇ ਆ, ਇਹ ਚਾਰ ਫੁੱਟ ਤੇ ਆ, ਚਾਰ ਫੁੱਟ ਇੱਕ ਦੋ ਇੰਚ ਤੇ ਹੀ ਆ, ਅਠਾਈ ਇੰਚ ਤੇ ਆ। ਇਹ ਅੱਠ ਹਜ਼ਾਰ ਪੰਜ ਆ ਇਹਦੀ ਬਣਾਈ। ਸਾਈਡਾਂ ਥੋੜ੍ਹੀਆਂ ਨੀਵੀਆਂ ਆ, ਬਾਕੀ ਤਾਂ ਵਿੱਚੋਂ ਤਾਂ ਹੋ ਗਿਆ। ਇੱਕ ਦੋ ਦਿਨ ਉਧਰ ਲੱਗ ਜਾਣੇ, ਬਾਅਦ ਦਿਨ ਤਿੰਨ ਚਾਰ ਦਿਨ, ਫਿਰ ਉਸ ਤੋਂ ਬਾਅਦ 'ਚ ਹਫ਼ਤੇ ਬਾਅਦ ਵੀ ਵੱਜ ਜੂਗਾ। ਆਹ ਹੈਗਾ ਗਿਆਰਾਂ ਜ਼ੀਰੋ ਪੰਦਰਾਂ,
ਇਸ ਇੱਥੋਂ ਬਦਲ ਗਿਆ,
ਇਹ ਉਹ ਅੱਠ ਹਜ਼ਾਰ ਪੰਜ ਪਰੇ ਨੂੰ।
ਠੀਕ ਹੈ। ਉਹਦੇ ਪੱਤਿਆਂ 'ਚ ਫਰਕ ਹੈਗਾ ਹੈਗਾ ਹੈਗਾ।
ਹਾਂ, ਇਹ ਹੋਰ ਸਹੀ ਥੋੜ੍ਹੀ ਦੇਖਣੇ ਹੋ ਰਿਹਾ।
ਪਾਣੀ ਸਾਰੇ ਕਮਾਦ 'ਚ ਖੜ ਗਿਆ ਇੱਕ ਸਾਥ।
ਚਲੋ ਵਧੀਆ ਹੋ ਗਿਆ, ਪਾਣੀ ਲੱਗਦਾ ਹੋ ਗਿਆ ਇੰਨਾ ਕੁ ਹੈ।
ਹਾਂਜੀ, ਇੱਥੇ ਰੌਂਡ ਅਪ ਮਾਰੀ, ਜਿੱਦਾਂ ਰੌਂਡ ਅਪ ਮਾਰੀ, ਉਹ ਪੰਨੇ ਪੱਧਰੇ ਹੀ ਰਹਿਣੇ ਆ ਹੁਣ ਇੰਨੀ ਕਾ।
ਇਹ ਚੱਲ ਠੀਕ ਆ, ਬੜਾ ਵਿੱਚ ਰਹਿੰਦੀ ਗ੍ਰਾਮਾਸੋਨ ਮਾਰੀ ਸੀ ਯਾਰੀ।
ਅੱਛਾ, ਗ੍ਰਾਮਾਫੋਨ ਆ।
ਹਾਂ, ਜੇ ਰੌਂਡ ਅਪ ਮਾਰੀ ਹੁੰਦੀ ਫੇਰ ਨਹੀਂ ਰਹਿੰਦਾ ਕੋਈ, ਪਰ ਇਹ ਜੇ ਮਾਰਦੇ ਫਿਰ ਉੱਤੇ ਗੰਨੇ ਤੇ ਮਾਰ ਦਿੰਦੇ ਆ।
ਹੂੰ, ਤੇ ਨਾਲ ਪੱਪ ਕੁੱਪਾ ਜਿਹਾ ਲਾ ਕੇ ਏਦਾਂ ਪਹਿਲਾ ਗੇੜਾ ਨਾਲ ਦੀ ਰੱਖਣਾ।
ਥੋੜ੍ਹਾ ਜਿਹਾ ਦੇਖਦੇ ਨੇ, ਜਿੰਨਾ ਮਰਜ਼ੀ ਮਾਰੀ ਜਾ, ਤੈਨੂੰ ਪਤਾ ਹੀ ਆ, ਕਰ ਦਿੰਦੇ ਕੰਮ ਇਹਨਾਂ ਦਾ। ਕੋਈ ਕੋਈ ਬੰਦਾ ਹੀ ਜਿਹੜਾ ਕਾਰੀਗਰ,
ਹੂੰ,
ਪੁਰਾਣੇ ਬੰਦੇ ਥੋੜ੍ਹਾ ਜਿਹਾ ਇਹਨਾਂ ਨੂੰ ਪਤਾ ਨਹੀਂ ਲੱਗਦਾ।
ਗੱਬਰ ਨੂੰ ਤਜਰਬਾ ਹੋਣਾ ਹੀ ਆ।
ਇਹ
ਗੱਬਰ ਵੀ ਕਰਦਾ ਰਿਹਾ ਕਰਕੇ ਲੱਗ ਜਾਣਾ।
ਚੱਲਦਾ ਕੰਮ
ਚੱਲਦਾ ਹੈਗਾ, ਬਹੁਤ ਵਧੀਆ।
ਫਿਰ ਵੱਜ ਜਾਣਾ, ਫਿਰ ਸਾਈਡਾਂ ਛੱਡ ਦਾਂਗੇ ਜਿਹੜੇ ਦੋ ਸਾਈਡ ਮਾੜੇ ਆ।
ਇੰਨਾ
ਹੈਗਾ ਟੁੱਟਦਾ ਹੈ ਉਧਰ ਵੀ, ਉਹ ਅੱਠ ਉਹ ਵੀ ਟੁੱਟਦਾ, ਇਕੱਤੀ ਜ਼ੀਰੋ ਦੋ ਵੀ ਤੇ ਟੁੱਟਦਾ ਹੁੰਦਾ।
ਇਹ ਕਾਹਤੋਂ ਟੁੱਟਦੇ?
ਇਹਨੂੰ ਹੌਲੀ ਥੋੜ੍ਹਾ ਜਿਹਾ ਹਲਕਾ ਐਤਕੀ ਟਾਈਟ ਹੋਣਾ, ਜੋ ਜ਼ਿਆਦਾ ਟਾਈਟ ਕੀਤਾ ਟੁੱਟਣਾ।
ਹਿਸਾਬ ਨਾਲ ਜੇ ਜ਼ਿਆਦਾ
ਹਾਂ, ਹਿਸਾਬ ਨਾਲ ਉਹਨੂੰ ਕਹੇ ਜ਼ਿਆਦਾ ਜ਼ਿਆਦਾ ਕੱਸੋ ਨਾ, ਜੋ ਟੁੱਟਦਾ ਫਿਰ ਰਹਿਣ ਦੇ, ਕੋਈ ਗੱਲ ਨਹੀਂ, ਅਗਲੀ ਵਾਰ ਨੂੰ ਟਾਈਟ ਹੋ ਜੂਗੀ।
ਮੈਂ ਦੇਖ ਲਿਆ
ਹਾਂ, ਆਹ ਆਹ ਤਾਂ ਲਿਆ ਸਿਰੇ ਵਾਲੇ ਸਿਆੜ, ਦੋ ਦੋ ਤਿੰਨ ਤਿੰਨ ਸਿਆੜ ਛੱਡ ਦਿਓ ਯਾਰ।
ਛੱਡਣਾ ਪੈਣਾ।
ਕਾਹਤੋਂ ਇੱਦਾਂ ਛੋਟੇ ਰਹਿ ਜਾਂਦੇ
ਗੱਬਰ ਨਹੀਂ ਜ਼ਿਆਦਾ ਛੋਟਾ ਰਹਿਣ ਦੇ ਲੋੜ ਨਹੀਂ, ਨਾ ਬੰਨ ਗੱਬਰ ਇਹਨੂੰ, ਛੱਡ ਦੇ ਇਹਨੂੰ। ਇਹ ਦੋ ਛੱਡ, ਤਿੰਨ ਦਿਨ ਛੱਡ ਦੋ।
ਹੈ ਗੱਬਰਾ? ਗੰਨੇ ਕਾਹਤੋਂ ਛੋਟੇ ਰਹਿ ਜਾਂਦੇ ਬਾਹਰਲੇ?
ਬਾਹਰਲੇ ਕਿੰਨੀ ਕੁਦਰਤੀ ਗੱਲ ਹੈ, ਛੋਟਾ ਹੈ ਔਰ ਇੱਕ ਗੱਲ ਹੋਰ ਵੀ ਹੈ, ਐਂਡ ਤੇ ਵਜਨ ਸਾਰਿਆਂ ਨੂੰ ਜ਼ਿਆਦਾ ਫਿਰ ਇਹੀ ਹੁੰਦਾ।
ਥੋੜਾ ਘਾਹ ਘੂ ਇੱਕ ਸਾਲਾ ਥੋੜਾ ਨਹੀਂ ਪੈਂਦਾ ਥੋੜਾ ਅਖੀਰ ਚ ਇਹਦਾ ਹੀ ਹੁੰਦਾ।
ਨਾਲੇ ਕਹਿੰਦੇ ਹੁੰਦੇ ਵੀ ਬਾਹਰ ਹਵਾ ਹਰੇਕ ਚੀਜ਼ ਨੂੰ ਲੱਗਦੀ, ਬਾਹਰ
ਨਹੀਂ ਕੋਈ ਕੋਈ ਜਗ੍ਹਾ ਹੀ ਆ। ਆਹ ਦੇਖਾ ਇੱਥੋਂ ਬੜਾ ਸੋਹਣਾ ਹੀ ਆ।
ਬਾਹਰਲੀ ਚੀਜ਼ ਭਾਰੀ ਹੁੰਦੀ।
ਆਹ ਤਾਂ ਠੀਕ ਆ,
ਕੋਈ ਜ਼ਿਆਦਾ ਸੁਹਾਗੇ ਨਾਲ ਫਰਕ ਪੈ ਜਾਂਦਾ ਜਦੋਂ ਆਪਾਂ ਸੁਹਾਗਾ ਮਾਰਦੇ ਹਾਂ।
ਕੁਛ ਨਾ ਕੁਛ ਤਾਂ ਪੈਂਦਾ ਹੀ ਆ। ਆਹ ਦੇਖ ਤਾਂ ਕਿੱਦਾਂ ਫਸਿਆ
ਇਹ ਕਨਫਾਲੀ ਨਹੀਂ ਵੱਜ ਕੇ ਸੁਹਾਗਾ ਵੱਜੀ।
ਕਿੱਧਰ ਵਾਲਾ ਉਹ ਪਚਾਨਵੇਂ ਦਾ, ਇੱਧਰ ਅੱਠ ਹਜ਼ਾਰ ਪੰਜ ਦੋਨੇ ਉਹ ਬੰਨਣ ਵਾਲੀ ਆ। ਪਹਿਲਾਂ ਟ੍ਰੈਂਚ ਵਾਲਾ ਬੰਨ ਲਓ ਸਾਰਾ। ਆ ਕਿਹੜਾ ਹਾਈਟ ਘੱਟ ਹੈ ਇਹਦੀ,
ਬਹੁਤ ਹੈ,
ਵਿੱਚੋਂ ਦਾ ਬਹੁਤ ਹੋਈ ਓ ਆ।
ਬਹੁਤ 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 ਵਿੱਚ ਹੋ ਹੋ ਕਰਕੇ ਸਾਰੇ ਖਾਤੇ ਹੈ
ਹੂੰ ਆ ਤਾਰਾਂ ਨਾਲ ਲੱਗ ਗਿਆ, ਇੱਥੋਂ ਤਾਰਾਂ ਇਹਦੀਆਂ ਚੁਕਾਉਣੀਆਂ ਪੈਣੀਆਂ।
ਸਾਰੀਆਂ ਚਕਾਉਣਾ ਪੈਣਾ, ਨਹੀਂ ਤੇ ਪੰਗਾ
ਉਹ ਉਹਦੇ ਉੱਤੇ ਐਂਗਲ ਫਿੱਟ ਕਰਾਉਣੇ ਆ। ਹਾਂ ਖੜਾ ਉਹਦਾ ਇੱਥੇ ਚੰਗਾ ਕੱਢ, ਚੰਗਾ ਹੋ ਗਿਆ ਉੱਚਾ। ਹਾਂ ਵਧੀਆ ਹੈ ਗੱਬਰ ਸੈੱਟ।
ਫੋਟੋ ਵੀ ਮਤਲਬ ਇਦਾਂ ਦਾ ਫੋਟੋ ਕਿੱਦਾਂ ਹੋ ਕੇ ਲਿਆ ਜਾਂਦਾ, ਮਾੜਾ ਜਿਹਾ ਨੀਵਾਂ ਹੋਵੇ ਵੀਡੀਓ ਬਣ
ਹਾਂ ਹੈਂ
ਵਧੀਆ ਸਾਨੂੰ ਬਹੁਤ ਟਾਈਮ ਲੱਗਿਆ ਪੱਕਾ ਕਰਨੇ में ਕਟਿੰਗ ਸੀ ਹਾਂਜੀ ਥੱਲੇ ਵਾਲੀ
ਉਹ ਉਹਦੇ ਚ ਕੋਈ ਨਹੀਂ ਗੱਲ। ਹਾਂ ਦੇਖਿਓ ਮੇਰਾ ਵੀਰ, ਜਿਹੜਾ ਕੋਈ ਛੋਟਾ ਗੰਨਾ ਹੋਇਆ ਅੱਬਲ ਸਾਬਲ ਦਾ ਹੈ ਹੀ ਨਹੀਂ। ਜੇ ਕੋਈ ਬਾਹਰ ਬੂਰਲੇ ਸਾਈਡ ਤੇ ਹੁੰਦਾ ਛੱਡ ਦਿਆ ਕਰੋ। ਹਾਂ ਠੀਕ ਆ। ਕੀ ਕਹਿੰਦੇ
ਆਈ ਜਿੰਨੇ
ਆ ਚੱਲਦੇ ਆ ਮਟਾਈ ਦੇਖ ਚੌੜੇ ਕਰਕੇ। ਹੈਂ ਬਸ ਉਹ ਛਿੱਲ ਹੋਣਾ ਅੱਠ ਹਜ਼ਾਰ ਪੰਜ ਛਿੱਲ।
ਹੂੰ, ਮੋਟਾ ਇਕੱਤੀ ਜ਼ੀਰੋ ਦੋ ਵਾਂਗੂ ਹੀ ਆ, ਸੇਮ ਉਹੀ ਚੀਜ਼ ਆ। ਆ ਦੇ ਤਾਂ ਚਲੋ ਬਸ ਠੀਕ ਆ। ਰਹਿਣ ਉਹ ਗਿਆਰਾਂ ਜ਼ੀਰੋ ਪੰਦਰਾਂ ਵੀ ਇਸ ਵਾਰੀ ਬਹੁਤ ਮੋਟਾ ਹੈ। ਹੈ ਖਬਰ?
ਹਾਂਜੀ ਹਾਂਜੀ।
ਉਹ ਦੇਖਿਆ ਉਧਰਲੇ ਪਾਸੇ ਬੰਨੇ ਤੇ ਪੂਰਾ ਮੋਟਾ ਯਾਰ,
ਪੂਰਾ ਠੋਕ ਕਰਕੇ।
ਹਾਂ ਹਾਂ ਠੇਕੇਦਾਰਾ ਕਿੱਦਾਂ?
ਠੀਕ ਹੈ ਜੀ।
ਠੀਕ ਆ ਗੰਨਾ?
ਹਾਂ ਹਾਂ, ਠੀਕ ਹੈ।
ਨਹੀਂ, ਉਦਾਂ ਗੰਨੇ ਮੋਟੇ ਆ।
ਹਾਂ, ਮੋਟਾ ਬਹੁਤ ਹੈ।
ਹਾਂ,
ਗੰਨਾ ਮੋਟਾ ਬਹੁਤ ਹੈ। ਗੋਪੀ ਕਹਿੰਦਾ ਮੈਂ ਵੀ ਲਾਣਾ ਇਹੀ ਵੀ।
ਵਧੀਆ। ਨਹੀਂ ਠੀਕ ਹੈ। ਤੁਸੀਂ ਕਿੰਨਾ ਕੁ ਵੱਜਿਆ ਤੁਹਾਡਾ? ਪੂਰਾ ਪਲਾਟ ਵੱਜ ਗਿਆ? ਹਾਂ, ਥੋੜਾ ਜਿਹਾ
ਰਹਿੰਦਾ। ਹਾਂ।
ਹੈ ਤੁਹਾਡਾ ਵੱਜ ਗਿਆ। ਤੁਸੀਂ ਹੁਣ ਕਿੱਧਰ ਜਾਣਾ? ਉਹ ਪਿੱਛੇ ਜਾਣਾ, ਉਹ ਮਗਰ ਪਏ ਤੇ ਉਹ ਡੇਢ, ਆਹ ਉਹ ਪਰਲਾ ਬਣਾ ਲਾ, ਉਧਰ ਬੰਨ ਕੇ ਇੱਧਰ ਨੂੰ ਆਣਾ।
ऊपर उधर चल।